ਇਤਿਹਾਸ ਜਿਹੜਾ ਹੈ ਨਾ ਅਗਲਾ ਤੁਹਾਨੂੰ ਗੱਦਾਰ ਦੇ ਨਾਮ ਨਾਲ ਜਾਣੂਗਾ ਜੇ ਤੁਸੀਂ ਹਲੇ ਵੀ ਐਕਸ਼ਨ ਨਾਲ ਲਿਆ ਕਿਉਂਕਿ ਇਹ ਮੈਡੀਕਲ ਲੀਗਲ ਰਿਪੋਰਟਸ ਬਣਾਉਣੀਆਂ ਤੁਹਾਡੀ ਜ਼ਿੰਮੇਵਾਰੀ ਸੀ ਇਹ ਬਲਿਸਟਿਕ ਰਿਪੋਰਟਸ ਕਿ ਕਿਹੜੇ ਕਿਹੜੇ ਵੈਪਨ ਯੂਜ਼ ਹੋਏ ਆ ਤੁਹਾਡੀ ਟੈਰੀਟੋਰੀਅਲ ਬ੍ਰੇਚ ਹੋਈ ਆ ਤੁਹਾਡੀ ਸਟੇਟ 'ਚ ਬੈਠੇ ਲੋਕ ਸੇਫ ਨਹੀਂ ਹੈਗੇ ਇਹ ਸਾਰੀਆਂ ਤੁਹਾਡੀਆਂ ਜ਼ਿੰਮੇਵਾਰੀਆਂ ਸੀਗੀਆਂ ਤੁਹਾਡੇ ਉੱਥੇ ਜਿਹੜੇ ਪੁਲਿਸ ਦੇ ਮੁਲਾਜ਼ਮ ਬੈਠੇ ਨੇ ਉਹਨਾਂ ਸਾਹਮਣੇ ਕਿਸਾਨ ਡਾਂਗਾਂ ਖਾ ਰਹੇ ਆ ਇੰਨੇ ਫੱਟੜ ਹੋਏ ਆ ਡੈਡ ਲਿਸਟ 'ਵੀ ਦੇ ਨਾਲ ਦੇਖੋ ਕਿਤਾ ਕੱਲੇ ਟਾਇਰ ਸ਼ੈਲਸ ਹੁਣ ਐਕਸਪਲੋਡ ਹੋ ਰਹੇ ਆ ਤੇ ਅੱਗੇ ਵੀ ਜੂ ਇਹਨਾਂ ਨੇ ਤਿਆਰੀ ਕੀਤੀ ਹੋਈ ਹੈ ਕਿਰਪਾ ਕਰਕੇ ਕੋਈ ਇਹਦੇ ਉੱਤੇ ਆਪਣੀ ਜ਼ਿੰਮੇਵਾਰੀ ਸਮਝੋ ਬਾਕੀ ਤਾਂ ਜੋ ਵਧਿੱਕੀਆਂ ਕਰ ਰਿਹਾ ਕਰ ਰਹੀ ਹੈ ਤੁਸੀਂ ਆਪਣੇ ਫਰਜ਼ ਦੀ ਜਿਹੜੀ ਕੋਤਾਹੀ ਕਰ ਰਹੇ ਆ ਜਿਹੜਾ ਤੁਸੀਂ ਇੱਥੇ ਚੁੱਪ ਰਹਿ ਰਹੇ ਹੋ ਕਿ ਥਰਟੀ ਕੋਈ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਲੋਕਾਂ ਦੇ ਵੱਲ ਜਿਹੜੀਆਂ ਇੱਥੇ ਵੈਪਨਸ ਨੂੰ ਯੂਜ਼ ਕੀਤਾ ਗਿਆ ਐਸਐਲਆਰ ਤੱਕ ਦੇ ਖੋਖੇ ਜਿਹੜੇ ਇੱਥੇ ਪਾਏ ਗਏ ਕਈ ਨੌਜਵਾਨ ਨੇ ਇਹ ਜੇ ਅਸੀਂ ਕਿਹਦੀ ਕਿਹਦੀ ਗੱਲ ਕਰੀਏ ਇੱਕ ਦੀ ਬਾਹੋਂ ਚੋਂ ਗੋਲੀ ਹਾਰ ਪਾਰ ਹੋ ਗਈ ਹੈ オリジनल ਜਿਹੜੀ ਆਪਣਾ ਅਸੀਂ ਕਹਿੰਦੇ ਆ ਨਾ ਕਿ ਗੋਲੀ ਹੁੰਦੀ ਐ ਐਸਐਲਰ ਦੀ 315 ਬੋਰ ਦੀ 사ਸੀ ਕਾਲ ਜੀ ਇਨਸਾਨੀਅਤ ਦੀ ਕਦਰ ਕਰਨ ਵਾਲੇ ਸਮੂਹ ਵਸ਼ਿੰਦੇ ਪਲੀਜ਼ ਇਸ ਵੀਡੀਓ ਨੂੰ ਅੱਗੇ ਜਰੂਰ ਸਾਂਝਾ ਕਰਨ ਜਿਹੜੀ ਮੈਨੂੰ ਬਹੁਤ ਜ਼ਿਆਦਾ ਮਜਬੂਰ ਹੋ ਕੇ ਬਣਾਉਣੀ ਪੈ ਰਹੀ ਹੈ ਕਾਰਨ ਇਹ ਹੈ ਕਿ ਤੁਸੀਂ ਹਾਲੀ ਦੇ ਵਿੱਚ ਦੇਖ ਚੁੱਕੇ ਹੋ ਕਿ ਕਿਸਾਨਾਂ ਦੀਆਂ ਜਿਹੜੀਆਂ ਇਸ ਵੇਲੇ ਵਧੀਕੀਆਂ ਦੇ ਕਰਕੇ ਹਾਲਤ ਹੋ ਚੁੱਕੀ ਹੈ ਜਿਹੜੇ ਵੈਪਨਸ ਯੂਜ਼ ਕੀਤੇ ਗਏ ਆ ਉਹ ਇਸ ਕਦਰ ਉਹਨਾਂ ਤੇ ਫੈਟਲ ਹੋ ਗਏ ਆ ਕਿ ਕਿਸੇ ਦੀ ਲੱਤ ਜਿਹੜੀ ਆ ਪੱਕੇ ਤੌਰ ਤੇ ਟੁੱਟ ਗਈ ਹੈ ਆਪਰੇਟ ਹੋਈ ਹੈ ਕਿਸੇ ਦੀ ਅੱਖ ਦੀ ਪੁਤਲੀ ਜਿਹੜੀ ਆ ਉਹ ਬਾਹਰ ਆ ਗਈ ਹੈ ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮੈਡੀਕਲ ਲੀਗਲ ਰਿਪੋਰਟਸ ਜਿਹੜੀਆਂ ਨੇ ਸਟੇਟ ਦੀ ਜ਼ਿੰਮੇਵਾਰੀ ਸੀ ਪੰਜਾਬ ਸਰਕਾਰ ਦੀ ਕਿ ਆਪਣੇ ਲੋਕਾਂ ਨੂੰ ਇਨਸਾਫ ਮੁਹैया ਕਰਾਉਂਦੀ ਕਿਉਂਕਿ ਜੇ ਜਾਨ ਹੀ ਨਾ ਬਚੀ ਕੀ ਹੋਰ ਰਹਿ ਕੀ ਜਾਂਦਾ ਰਾਈਟ ਟੂ ਲਾਈਫ ਹੀ ਇੱਥੇ ਖਤਰੇ 'ਚ ਪਰ ਅਫਸੋਸ ਇਹ ਹੈ ਕਿ ਆਪ ਤਾਂ ਕੀ ਕੁਝ ਅਵੇਲੇਬਲ ਕਰਾਉਣਾ ਸੀ ਕੀ ਐਕਸ਼ਨ ਲੈਣਾ ਸੀ ਜੇ ਕੋਈ ਹੋਰ ਵੀ ਲੈਣਾ ਚਾ ਰਿਹਾ ਉਹਦੇ ਲਈ ਅੱਗੇ ਰਾਹ ਰੋਕੇ ਜਾ ਰਹੇ ਆ ਰਾਏਸਲੀ ਰੋਕੇ ਜਾ ਰਿਹਾ ਹੈ ਕਿ ਇੱਕ ਨੌਜਵਾਨ 23 ਸਾਲ ਦਾ ਮੈਂ 23 ਸਾਲ ਦਾ ਨੌਜਵਾਨ ਅਮਰਿਤਪਾਲ ਸਿੰਘ ਜਿਹੜਾ 16 ਤਰੀਕ ਨੂੰ ਉੱਥੇ ਪਾਣੀ ਪਿਆ ਰਿਹਾ ਲੋਕਾਂ ਨੂੰ ਉਹਦੇ ਪ੍ਰੋਪਰ ਟਾਰਗੇਟ ਕਰਕੇ ਲੱਤ ਦੇ ਉੱਤੇ ਗੈਸ ਗ੍ਰਨੇਡ ਵੱਜਦਾ ਹੈ ਜਿਹੜਾ ਫਟ ਜਾਂਦਾ ਉਹਦੇ ਮਲਟੀਪਲ ਫ੍ਰੈਕਚਰਸ ਆ ਜਾਂਦੇ ਆ ਉਹ ਨੌਜਵਾਨ ਰਾਜਪੁਰੇ ਦੇ ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਆ 17 ਤਰੀਕ ਨੂੰ ਉਹਦਾ ਆਪਰੇਸ਼ਨ ਹੁੰਦਾ 17 ਤਰੀਕ ਤੋਂ ਲੈ ਕੇ ਅੱਜ ਤੱਕ 20 ਤਰੀਕ ਤੱਕ ਰੋਜ਼ ਅਸੀਂ ਰਿਪੋਰਟਸ ਮੰਗ ਰਹੇ ਆ ਉਹ ਅੱਗੇ ਜਾਂਦੇ ਨੇ ਉਹਦੇ ਰਿਸ਼ਤੇਦਾਰ ਉਹਨਾਂ ਨੂੰ ਰਿਪੋਰਟਸ ਨਹੀਂ ਅਵੇਲੇਬਲ ਕਰਾਈਆਂ ਜਾ ਰਹੀਆਂ ਰੋਜ਼ ਟਾਲ ਮਟੋਲ ਕਰਕੇ ਅਗਲੇ ਦਿਨ ਤੇ ਪਾ ਦਿੱਤਾ ਜਾਂਦਾ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਤੇ ਤੁਸੀਂ ਸਾਰੇ ਜਾਣਦੇ ਹੋ ਕਿ ਕਾਨੂੰਨ ਦੇ ਵਿੱਚ ਕਾਸ਼ ਜਜਬਾਤਾਂ ਤੇ ਫੈਸਲੇ ਹੁੰਦੇ ਹੁੰਦੇ ਦਰਦ ਦੇਖ ਕੇ ਫੈਸਲੇ ਹੁੰਦੇ ਪਰ ਇੱਥੇ ਫੈਸਲੇ ਕਾਗਜ਼ਾਂ ਤੇ ਹੁੰਦੇ ਆ ਤੇ ਜੇ ਸਾਨੂੰ ਕੋਈ ਡਾਕੂਮੈਂਟ ਹੀ ਨਹੀਂ ਅਵੇਲੇਬਲ ਹੋਊਗਾ ਅਸੀਂ ਲੀਗੈਲਿਟੀ ਕਿਵੇਂ ਸ਼ੋਅ ਕਰਾਂਗੇ ਤੇ ਇਹਦੇ ਵਿੱਚ ਮੇਰੀ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਅਪੀਲ ਹੈ ਕਿ ਬਾਕੀ ਤਾਂ ਜੁੱਗ ਦੀਆਂ ਕਰ ਰਿਹਾ ਕਰ ਰਹੇ ਆ ਤੁਸੀਂ ਆਪਣੇ ਫਰਜ਼ ਦੀ ਜਿਹੜੀ ਕੋਤਾਹੀ ਕਰ ਰਹੇ ਆ ਜਿਹੜਾ ਤੁਸੀਂ ਇੱਥੇ ਚੁੱਪ ਰਹਿ ਰਹੇ ਆ ਕਿ ਥਰਟੀ ਕੋਈ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਲੋਕਾਂ ਦੇ ਵੱਲ ਜਿਹੜੀਆਂ ਇੱਥੇ ਵੈਪਨਸ ਨੂੰ ਯੂਜ਼ ਕੀਤਾ ਗਿਆ ਐਸਐਲਰ ਤੱਕ ਦੇ ਖੋਖੇ ਜਿਹੜੇ ਇੱਥੇ ਪਾਏ ਗਏ ਕਈ ਨੌਜਵਾਨ ਨੇ ਇਹ ਜੇ ਅਸੀਂ ਕਿਹਦੀ ਕਿਹਦੀ ਗੱਲ ਕਰੀਏ ਇੱਕ ਦੀ ਬਾਹਰੋਂ ਗੋਲੀ ਆਰਪਾਰ ਹੋ ਗਈ ਹੈ オリジナਲ ਜਿਹੜੀ ਆਪਣਾ ਅਸੀਂ ਕਹਿੰਦੇ ਆ ਨਾ ਕਿ ਗੋਲੀ ਹੁੰਦੀ ਐ ਐਸਐਲਰ ਦੀ 315 ਬੋਰ ਦੀ ਉਹਦੀ ਬਾਹਾਂ ਚ ਵਾਰਪਰ ਹੋ ਗਈ ਐ ਅਸੀਂ ਜਦ ਤੱਕ ਇਹਨਾਂ ਦੇ ਕਾਗਜ਼ ਹੀ ਨਹੀਂ ਪੂਰੇ ਕਰ ਪਾਵਾਂਗੇ ਅਸੀਂ ਕਿੱਥੇ ਇਨਸਾਫ ਦਵਾਵਾਂਗੇ ਸੋ ਇੱਥੇ ਕੀ ਸਮਝਿਆ ਜਾਵੇ ਤੇ ਤੁਸੀਂ ਕੋਟਾ ਕਚੈਰੀਆਂ ਚ ਦੇਖ ਚੁੱਕੇ ਹੋ ਜੇ ਅੱਜ ਮੈਂ ਥੋੜਾ ਜਿਹਾ ਸੱਚ ਬੋਲਦਾ ਮੈਂ ਸੱਚ ਬੋਲਣ ਦਾ ਵੀ ਜਿਗਰਾ ਰੱਖਦਾ ਤੁਸੀਂ ਹজম ਕਰਨ ਦਾ ਵੀ ਰੱਖਿਓ ਆਲਰੇਡੀ ਪੰਜਾਬ ਦੇ ਵਿੱਚ ਪੰਜਾਬ ਦੇ ਨਾਲ ਕਿੰਨੀ ਵਧੇਗੀ ਹੋ ਚੁੱਕੀ ਐ 20 20 30 30 ਸਾਲ ਤੋਂ ਬਾਅਦ ਲੋਕ ਬਰੀ ਹੁੰਦੇ ਆਏ ਦੇਖਿਆ ਤੇ ਜੇ ਅਸੀਂ ਸਬੂਤ ਹੀ ਪੂਰੇ ਨਹੀਂ ਜਟਾਵਾਂਗੇ ਤੇ ਜਿਹੜੀ ਇੰਡੀਆ ਦੀ ਨਿਆਹ ਪ੍ਰਣਾਲੀ ਐ ਜਿਹੜੇ ਬੇਸਿਕ ਪ੍ਰਿੰਸੀਪਲਸ ਤੇ ਚਲਦੀ ਐ ਸੀ ਕਿੱਥੇ ਜਾਵਾਂਗੇ ਭਗਵੰਤ ਮਾਨ ਜੀ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰਦਾ ਜਿਹੜੀ ਤੁਸੀਂ ਸਰਕਾਰਾਂ ਦੂਜਿਆਂ ਨਾਲ ਰਲ ਕੇ ਪੰਜਾਬ ਦੇ ਲੋਕਾਂ ਤੇ ਜਿਹੜੀ ਇਹ ਤੁਸੀਂ ਭਾਜੀ ਛਾੜ ਰਹੇ ਹੋ ਨਾ ਵਧੇਕੀਆਂ ਦੀ ਇਹ ਤੁਹਾਨੂੰ ਮਹਿੰਗੀ ਪਾਊਗੀ ਇਤਿਹਾਸ ਜਿਹੜਾ ਹੈ ਨਾ ਅਗਲਾ ਤਾਨੂੰ ਗਦਦਾਰ ਦੇ ਨਾਮ ਨਾਲ ਜਾਣੂਗਾ ਜੇ ਤੁਸੀਂ ਹਲੇ ਵੀ ਐਕਸ਼ਨ ਨਾਲ ਲਿਆ ਕਿਉਂਕਿ ਇਹ ਮੈਡੀਕਲ ਲੀਗਲ ਰਿਪੋਰਟਸ ਬਣਾਉਣੀਆਂ ਥੋੜੀ ਜਿਮੇਵਾਰੀ ਸੀ ਇਹ ਬਲਿਸਟਿਕ ਰਿਪੋਰਟਸ ਕਿ ਕਿਹੜੇ ਕਿਹੜੇ ਵੈਪਨ ਯੂਜ਼ ਹੋਏ ਆ ਤੁਹਾਡੀ ਟੈਰੀਟੋਰੀਅਲ ਬ੍ਰੇਚ ਹੋਈ ਆ ਤੁਹਾਡੀ ਸਟੇਟ 'ਚ ਬੈਠੇ ਲੋਕ ਸੇਫ ਨਹੀਂ ਹੈਗੇ ਇਹ ਸਾਰੀਆਂ ਥੋਡੀਆਂ ਜ਼ਿੰਮੇਵਾਰੀਆਂ ਸੀਗੀਆਂ ਤੁਹਾਡੇ ਉੱਥੇ ਜਿਹੜੇ ਪੁਲਿਸ ਦੇ ਮੁਲਾਜ਼ਮ ਬੈਠੇ ਨੇ ਉਹਨਾਂ ਸਾਹਮਣੇ ਕਿਸਾਨ ਡਾਂਗਾਂ ਖਾ ਰਹੇ ਆ ਇਹਨੇ ਫੱਟੜ ਹੋਏ ਆ ਡੈਡ ਲਿਸਟ ਵੇ ਦੇ ਨਾਲ ਦੇਖੋ ਕਿਹਦਾ ਕੱਲੇ ਟਾਇਰ ਸ਼ੈਲਸ ਹੁਣ ਐਕਸਪਲੋਡ ਹੋ ਰਹੇ ਤੇ ਅੱਗੇ ਵੀ ਜੋ ਇਹਨਾਂ ਨੇ ਤਿਆਰੀ ਕੀਤੀ ਹੋਈ ਹੈ ਕਿਰਪਾ ਕਰਕੇ ਕੋਈ ਇਹਦੇ ਉੱਤੇ ਆਪਣੀ ਜ਼ਿੰਮੇਵਾਰੀ ਸਮਝੋ ਤੇ ਸਾਡੇ ਲਈ ਕੋਈ ਰਾਹ ਨਹੀਂ ਛੱਡਿਆ ਤੁਸੀਂ ਜੇ ਇੱਥੇ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲੂਗਾ ਜੁਡੀਸ਼ਰੀ ਵੀ ਕੁਝ ਸਬੂਤ ਦੇਖ ਕੇ ਦਊਗੀ ਤੁਸੀਂ ਕੀ ਕਰਨਾ ਕੀ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਦੇ ਲਈ ਇਹ ਸਵਾਲ ਤੁਹਾਡੇ ਤੇ ਹੈ ਤੇ ਕਿਰਪਾ ਕਰਕੇ ਪਲੀਜ਼ ਸੋਹਿਰਦਤਾ ਦਿਖਾਓ ਜੇ ਤੁਹਾਡਾ ਮੰਤਵ ਇਹਨਾਂ ਦੀ ਮਦਦ ਕਰਨਾ ਤਾਂ ਇਹ ਸਾਰੀਆਂ ਚੀਜ਼ਾਂ ਕਿਉਂ ਨਹੀਂ ਹੋ ਰਹੀਆਂ ਤੁਸੀਂ ਇੱਕ ਅਹੁਦੇ ਤੇ ਬੈਠੇ ਜੇ 10 ਨੇ ਸਿੱਧੂ ਮੂਸੇ ਵਾਲੀ ਵਾਰੀ ਵੀ ਤੁਹਾਨੂੰ ਕਿਹਾ ਸੀ ਅੱਜ ਵੀ ਕਿਹਾ ਕਿ ਜਿਹੜਾ ਪੰਜਾਬ ਦੀ ਨੌਜਵਾਨੀ ਦਾ ਘਾੜ ਹੋ ਰਿਆ ਮੈਂ ਤੁਹਾਡੇ ਤੋਂ 1 ਰੁਪਿਆ ਨਹੀਂ ਲੈਂਦਾ ਆਈ ਵਿਲ ਬੀ ਹੇਅਰ ਟੂ ਹੈਲਪ ਪਲੀਜ਼ ਇਹਦੇ ਵਿੱਚ ਕੁਝ ਇਹੋ ਜਿਹਾ ਕਰੋ ਕਿ ਪੰਜਾਬ ਦੇ ਜਿਹੜੇ ਲੋਕ ਨੇ ਇਸ ਕਦਰ ਇਹਨਾਂ ਦੀ ਜਿਹੜੀ ਕਤਲੋਗਾਰਥ ਹੋ ਰਹੀ ਹੈ ਇਹਦੇ ਲਈ ਜ਼ਿੰਮੇਵਾਰ ਤੁਸੀਂ ਜੇ ਕਿਉਂਕਿ ਬਾਕੀਆਂ ਦਾ ਤਾਂ ਜੋ ਦਿਖ ਰਿਹਾ ਦਿਖ ਰਿਹਾ ਜਿਹੜਾ ਤੁਹਾਡਾ ਖੋਨਵਟੇ ਵਾਲਾ ਚੁੱਪ ਰਹਿਣ ਵਾਲਾ ਰਵਈਆ ਨਾ ਉਹ ਵੀ ਇਸ ਵੇਲੇ ਬਹੁਤ ਚੋਬਰਿਆ ਤੇ ਜੇ ਇਹ ਮੈਡੀਕਲ ਰਿਪੋਰਟ ਸਾਨੂੰ 17 18 ਨੂੰ ਹੀ ਦਿਵਾ ਦਿੱਤੀ ਜਾਂਦੀ ਤੇ ਹੁਣ ਦੀ ਡੇਟ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵਿੱਚ ਤੇ ਤੁਹਾਡੀ ਬਾਕੀ ਜਿਹੜੀਆਂ ਏਜੰਸੀਜ਼ ਨੇ ਤੁਹਾਡੇ ਡੀਜੀਪੀ ਸਾਹਿਬ ਦੇ ਜਿਹੜੇ ਅਸੀਂ ਉਹਨਾਂ ਨੂੰ ਪੁੱਛ ਸਕਦੇ ਕਿਉਂਕਿ ਬਾਅਦ 'ਚ ਤੁਸੀਂ ਇਹ ਹੀ ਕਹਿਣਾ ਸਬੂਤ ਨਹੀਂ ਹੈਗੇ ਤੇ ਹੁਣ ਤੁਸੀਂ ਸਾਡੇ ਸਬੂਤ ਹੀ ਰੋਕ ਰਹੇ ਹੋ ਕੁਸ਼ਟਾ ਖਿਆਲ ਕਰੋ ਤੁਸੀਂ ਤੁਹਾਨੂੰ ਵੀ ਜੰਮਣ ਵਾਲੀ ਪੰਜਾਬ ਦੀ ਕੋਖਾ ਸ਼ਹਿਰ